ਸਰਕਾਰੀ ਠੇਕੇ ਤੋਂ ਸ਼ਰਾਬ ਖਰੀਦੀ ਹੁੰਦੀ ਤਾਂ ਸਰਕਾਰ ਜ਼ਿੰਮੇਵਾਰ ਸੀ। ਪਰ ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾ ਰਿਹਾ, ਇਹ ਉਹ ਪਰਿਵਾਰ ਆ, ਅਸੀਂ ਪਹਿਲਾਂ ਵੀ ਤੁਹਾਨੂੰ ਤਸਵੀਰਾਂ ਦਿਖਾਈਆਂ ਸੀ ਕਿ ਇਹ ਉਹ ਪਰਿਵਾਰ ਆ ਜਿਹੜਾ ਹਰਿਆਣੇ ਦੇ ਵਿੱਚ ਮਜ਼ਦੂਰੀ ਕਰਨ ਵਾਸਤੇ ਸਰ੍ਹੋਂ ਵੱਢਣ ਲਈ ਗਿਆ ਹੋਇਆ ਸੀ। ਉਹਨਾਂ ਦਾ ਇੱਕ ਜਿਹੜਾ ਘਰ ਦਾ ਮੁਖੀ ਸੀ, ਉਹਨੇ ਜਿਹੜੀ ਸ਼ਰਾਬ ਪੀਤੀ ਹੈ ਜ਼ਹਿਰੀਲੀ, ਉਹਦੇ ਨਾਲ ਉਹਦੀ ਮੌਤ ਹੋ ਜਾਂਦੀ ਹੈ। ਪਰ ਇਸ ਬਿਆਨ ਨੇ ਜਿਹੜਾ ਅਰੋੜਾ ਜੀ ਵੱਲੋਂ ਬਿਆਨ ਦਿੱਤਾ ਗਿਆ ਕਿ ਅਸੀਂ ਜੇਕਰ ਠੇਕੇ ਤੋਂ ਸ਼ਰਾਬ ਪੀਤੀ ਜਾਂਦੀ ਲੈ ਕੇ ਤਾਂ ਉਸ ਦੀ ਜ਼ਿੰਮੇਵਾਰੀ ਸਰਕਾਰ ਦੀ ਹੋਣੀ ਸੀ, ਪਰ ਜਿਹੜੀ ਇਹ ਸ਼ਰਾਬ ਹੈ ਇਹਦੀ ਜ਼ਿੰਮੇਵਾਰੀ ਸ਼ਾਇਦ ਸਰਕਾਰ ਦੀ ਨਾ ਬਣਦੀ ਹੋਵੇ। ਸਾਡੇ ਨਾਲ ਪ੍ਰਵਿੰਦਰ ਸਿੰਘ ਢੀਂਡਸਾ, ਜੋ ਕਿ ਸਾਬਕਾ ਫਾਈਨੈਂਸ ਮਿਨਿਸਟਰ ਵੀ ਰਹੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਢੀਂਡਸਾ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ, ਸਰਕਾਰ ਨੇ ਅੱਜ 4 ਦਿਨਾਂ ਬਾਅਦ ਚੁੱਪੀ ਤਾਂ ਤੋੜੀ ਹੈ, ਪਰ ਬਿਆਨ ਦਾਗਿਆ ਉਹ ਵੀ ਜ਼ਖਮਾਂ ਤੇ ਨੂਣ ਭੁੱਕਣ ਵਾਲਾ?
ਦੇਖੋ, ਬੜਾ ਹੀ ਮੰਦਭਾਗਾ ਤੇ ਸ਼ਰਮਸਾਰ ਕਰਨ ਵਾਲਾ ਬਿਆਨ ਦਿੱਤਾ ਹੈ Aman Arora ਜੀ ਨੇ। ਘੱਟੋ ਘੱਟ ਉਹਨਾਂ ਵਰਗੇ ਵਿਅਕਤੀ ਨੂੰ, ਪੜ੍ਹੇ ਲਿਖੇ ਬੰਦੇ ਨੂੰ ਇਹੋ ਜਿਹਾ ਬਿਆਨ ਨਹੀਂ ਸੀ ਸ਼ੋਭਦਾ। ਜਾਣਦੇ ਆ ਉਹ ਵੀ ਜੇ ਸ਼ਰਾਬ 2 ਨੰਬਰ ਦੀ ਵਿਕਦੀ ਹੈ ਤਾਂ ਉਹਦੇ ਪਿੱਛੇ ਵੀ ਸਰਕਾਰ ਦਾ ਫੇਲਿਅਰ ਹੈ, ਸਰਕਾਰ ਦੀ ਨਲਾਇਕੀ ਹੈ ਜਾਂ ਸਰਕਾਰ ਦੀ ਮਿਲੀ ਭੁਗਤ ਹੈ, ਤਾਂ ਹੀ 2 ਨੰਬਰ ਦੀ ਸ਼ਰਾਬ ਵਿਕ ਸਕਦੀ ਹੈ, ਨਹੀਂ ਵਿਕ ਨਹੀਂ ਸਕਦੀ। ਇਹ ਗੈਰ ਕਾਨੂੰਨੀ ਹੈ। ਗੈਰ ਕਾਨੂੰਨੀ ਕੰਮ ਨੂੰ ਰੋਕਣਾ ਵੀ ਸਰਕਾਰ ਦਾ ਹੈ। ਜੇ ਗੈਰ ਕਾਨੂੰਨੀ ਕੰਮ ਨਾ ਹੁੰਦਾ ਤਾਂ ਇਹ ਜਾਨਾਂ ਨਹੀਂ ਸੀ ਜਾਣੀਆਂ। ਸੋ ਸਰਕਾਰ ਦੀ ਇਹੀ ਜਿਹੀ ਬਿਆਨ ਵਿੱਚ ਘੱਟੋ ਘੱਟ ਜੇ ਤੁਸੀਂ ਕਿਸੇ ਨੂੰ ਦਿਲਾਸਾ ਨਹੀਂ ਦੇ ਸਕਦੇ ਤਾਂ ਉਹਨਾਂ ਦੇ ਜ਼ਖਮਾਂ 'ਤੇ ਨੂਣ ਤਾਂ ਬਿਲਕੁਲ ਨਹੀਂ ਛਿੜਕਣਾ ਚਾਹੀਦਾ ਇਹ। ਸੋ ਇਹਦੀ ਅਸੀਂ ਸਖਤ ਨਿਖੇਧੀ ਕਰਦੇ ਹਾਂ ਇਸੇ ਬਿਆਨ ਦੀ, ਤੇ ਮੈਂ ਤਾਂ ਕਹਿਣਾ ਅਰੋੜਾ ਸਾਹਿਬ ਨੂੰ ਇਸ ਗੱਲ ਦੀ ਮਾਫੀ ਮੰਗਣੀ ਚਾਹੀਦੀ ਹੈ।
4 ਦਿਨਾਂ ਬਾਅਦ ਜਿਹੜਾ ਪ੍ਰਸ਼ਾਸਨ ਹੈ ਸਿਰਫ ਇੱਕ ਦਿੰਦਾ ਹੈ ਮੁਆਵਜ਼ੇ ਦੇ ਰੂਪ ਦੇ ਵਿੱਚ 13 ਲੱਖ ਰੁਪਈਏ ਦਾ, ਜਿਹੜਾ ਕਹਿ ਸਕਦੇ ਹਾਂ ਕਿ ਕੋਈ ਸਮਝੌਤਾ ਹੋਇਆ। ਕੀ ਲੱਗਦਾ ਤੁਹਾਨੂੰ, 13 ਲੱਖ ਨਾਲ ਜਿਹੜੇ ਯਤੀਮ ਹੋਏ ਬੱਚੇ ਆ ਉਹਨਾਂ ਦੀ ਜ਼ਿੰਦਗੀ ਬਸਰ ਹੋ ਜਾਏਗੀ?
ਦੇਖੋ, ਪੂਰੀ ਜ਼ਿੰਦਗੀ ਇਹਨਾਂ ਨੇ ਕੱਟਣੀ ਹੈ। 13,000 ਰੁਪਈਆ ਬਿਲਕੁਲ ਨਾ ਕਾਫੀ ਹੈ।
13 ਲੱਖ
ਅਸੀਂ 13 ਲੱਖ, ਅਸੀਂ ਪਹਿਲੇ ਦਿਨ ਵੀ ਜਿਹੜੀ ਹੈ 1 ਕਰੋੜ ਰੁਪਏ ਦੀ ਮੰਗ ਕੀਤੀ ਸੀ ਵੀ 1 ਕਰੋੜ ਰੁਪਈਆ।
ਜੀ
ਊਂ ਤਾਂ ਸਰਕਾਰ ਕਹਿੰਦੀ ਹੈ ਵੀ ਅਸੀਂ ਇੰਨਾ ਪੈਸਾ ਦੇਤਾ, ਇੰਨਾ ਪੈਸਾ ਦੇਤਾ, ਕਹਿੰਦੇ ਜੀ ਅਸੀਂ ਇੰਨਾ ਇੰਨਾ ਕਰੋੜ ਰੁਪਈਆ ਖਿਡਾਰੀਆਂ ਨੂੰ ਦਿੱਤਾ। ਚਲੋ ਵਧੀਆ ਗੱਲ ਹੈ ਦਿੱਤਾ, ਤੇ ਗਰੀਬਾਂ ਵਾਸਤੇ ਪੈਸਾ ਨਹੀਂ ਉਹਨਾਂ ਕੋਲੇ। ਇਹਨਾਂ ਦੇ ਤਾਂ ਉਹਨਾਂ ਦੀ ਗਲਤੀ ਕਰਕੇ ਇਹਨਾਂ ਦੇ ਵਿਚਾਰਿਆਂ ਦੇ ਘਰ ਬਰਬਾਦ ਹੋ ਗਏ ਕਿ ਉਹਨਾਂ ਨੂੰ ਪੈਸਾ ਨਹੀਂ ਦੇ ਸਕਦੇ ਇਹ। ਸੋ ਉਹਦੇ ਵਿੱਚ ਵੀ ਇਹ ਉਹਨਾਂ ਨਾਲ ਜਿਹੜਾ ਲੇਖਾ ਜੋਖਾ ਕਰ ਰਹੇ ਨੇ ਜੀ, ਇੰਨਾ ਲੈ ਲਓ, ਇੰਨਾ ਲੈ ਲਓ। ਮਤਲਬ ਇਹ ਚੀਜ਼ ਦਾ ਵੀ ਸੌਦੇਬਾਜ਼ੀ ਕਰਨੀ ਪਰਿਵਾਰਾਂ ਦੇ ਨਾਲ ਵੀ ਜੀ ਇਹ ਇੱਦੋਂ ਘਟਾ ਕੇ ਇੰਨਾ ਕਰ ਲਈਏ, ਇੰਨਾ ਘਟਾ ਕੇ ਇੰਨਾ ਕਰ ਲਈਏ, ਇਹ ਸਾਰੀਆਂ ਗੱਲਾਂ ਜਿਹੜੀ ਇਹ ਆਮ ਆਦਮੀ ਦੀ ਸਰਕਾਰ ਹੈ, ਇਹ ਤਾਂ ਖਾਸ ਨਾਲੋਂ ਵੀ ਜਿਹੜੀ ਹੈ ਖਾਸਮ ਖਾਸ ਸਰਕਾਰ ਹੋ ਗਈ। ਲੋਕਾਂ ਨੇ ਬੜੇ ਆਸ ਦੇ ਨਾਲ ਇਹਨਾਂ ਨੂੰ ਵੋਟਾਂ ਪਾਈਆਂ ਸੀ। ਸੰਗਰੂਰ ਦਾ ਮੁੱਖ ਮੰਤਰੀ ਹੋਵੇ, ਇਸ ਹਲਕੇ ਦਾ ਫਾਈਨੈਂਸ ਮਿਨਿਸਟਰ ਹੋਵੇ, ਤੇ ਲੋਕਾਂ ਨੂੰ ਵਿਚਾਰਿਆਂ ਨੂੰ ਇਹਨਾਂ ਨੂੰ ਆਪਦਾ ਜਿਹੜਾ ਹੱਕ ਹੈ ਉਹ ਵੀ ਨਾ ਮਿਲ ਰਿਹਾ ਹੋਵੇ, ਇਸ ਤੋਂ ਕੀ ਤੁਸੀਂ ਕੀ ਆਸ ਰੱਖ ਸਕਦੇ ਹੋ ਇਹਨਾਂ ਦੀ ਸਰਕਾਰ ਤੋਂ?
ਬਿਲਕੁਲ ਜੀ, ਇਹ ਸਨ ਸਾਡੇ ਨਾਲ ਪ੍ਰਵਿੰਦਰ ਸਿੰਘ ਢੀਂਡਸਾ, ਜਿਨ੍ਹਾਂ ਨੇ ਸਾਫ਼ ਕਿਹਾ ਕਿ ਜਿਹੜਾ 13 ਲੱਖ ਰੁਪਏ ਉਹ ਬਿਲਕੁਲ ਨਾ ਕਾਫੀ ਹੈ, ਘੱਟੋ ਘੱਟ 1 ਕਰੋੜ ਰੁਪਏ ਦੀ ਰਾਸ਼ੀ ਦਿੱਤੀ ਜਾਣੀ ਚਾਹੀਦੀ। ਦੂਜੇ ਪਾਸੇ ਜਿਹੜੇ ਇਹ ਜਿਹੜਾ ਐਲਾਨ ਕੀਤਾ 4 ਦਿਨਾਂ ਬਾਅਦ ਜਿਹੜੀਆਂ ਮ੍ਰਿਤਕ ਸਰੀਰ ਨੇ ਉਹ ਮੋਚਰੀ ਦੇ ਵਿੱਚ ਰੁਲੇ ਨੇ। ਜੇਕਰ ਇੰਨੀ ਕੁ ਮੁਆਵਜ਼ਾ ਦੇਣਾ ਸੀ ਤਾਂ ਉਹ ਪਹਿਲੇ ਦਿਨ ਹੀ ਦੇ ਕੇ ਉਹਨਾਂ ਨੂੰ ਸੰਸਕਾਰ ਕਰਵਾਇਆ ਜਾ ਸਕਦਾ ਸੀ, ਪਰ ਤੁਸੀਂ ਦੇਖੋ ਕਿ 13 ਲੱਖ ਰੁਪਈਆ ਦੇ ਕੇ ਵੀ 4 ਦਿਨ ਰੁਲਣ ਤੋਂ ਬਾਅਦ, ਧਰਨੇ ਲਾਉਣ ਤੋਂ ਬਾਅਦ, ਆਹ ਉਹ ਲੋਕ ਨੇ ਜਿਹੜੇ ਦਿਹਾੜੀਆਂ ਕਰਕੇ ਆਪਣਾ ਪੇਟ ਪਾਲਦੇ ਸੀ, ਆਪਣੇ ਬੱਚਿਆਂ ਦਾ ਜੋ ਗੁਜ਼ਰ ਬਸਰ ਕਰਦੇ ਸੀ। ਤੁਸੀਂ ਇਹਨਾਂ ਦੇ ਹਾਲਾਤ ਦੇਖੋ।
ਮਤਲਬ ਸਰਕਾਰ ਵੱਲੋਂ ਕੋਈ ਵੀ ਪ੍ਰਤੀਕਰਮ ਨਾ ਆਉਣੀ ਤਾਂ ਬਹੁਤ ਮੰਦਭਾਗੀ ਹੈ। ਅਤੇ ਮੈਂ ਸੋਚਦਾ ਜਿਹੜੇ ਵੀ ਇਹ ਜਿਹੜੇ ਮਤਲਬ ਪਰਿਵਾਰਾਂ ਨਾਲ ਇਹ ਹਾਦਸਾ ਹੋਇਆ, ਉਹਨਾਂ ਨੂੰ ਮਤਲਬ ਕੋਈ ਮਤਲਬ ਪਰਿਵਾਰ ਨੂੰ ਨੌਕਰੀ ਜਾਂ ਕੁਛ ਨਾ ਕੁਛ ਸਹਿਯੋਗ ਕਰਨਾ ਦੇਣਾ ਚਾਹੀਦਾ।
ਕਿਸ ਤਰ੍ਹਾਂ ਅਮਨ ਅਰੋੜੇ ਦਾ ਬਿਆਨ ਆਇਆ ਇੱਕ ਕਿ ਇਹ ਜਿਹੜੀ ਸ਼ਰਾਬ ਹੈ ਉਹ ਸਰਕਾਰੀ ਠੇਕੇ ਦੀ ਪੀਤੀ ਨਹੀਂ ਹੋਈ, ਸਰਕਾਰੀ ਦੀ ਜ਼ਿੰਮੇਵਾਰ ਨਹੀਂ। ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਇਹਨਾਂ ਨੇ ਸ਼ਰਾਬ ਪੀਤੀ ਹੈ, ਕਿਹਦੀ ਜ਼ਿੰਮੇਵਾਰੀ ਬਣਦੀ ਹੈ?
ਨਹੀਂ ਗੱਲ, ਜੇ ਆਪਾਂ ਇਸ ਹਲਕੇ ਦੀ ਗੱਲ ਕਰਦੇ ਹਾਂ, ਜਿੱਥੇ ਇਹ ਮਤਲਬ ਹਾਦਸਾ ਵਾਪਰਿਆ, ਇੱਥੋਂ ਦੇ ਜਿਹੜੇ MLA ਜਿੱਤੇ ਨੇ, ਉਹ ਮਤਲਬ ਆਬਕਾਰੀ ਨੀਤੀ ਦੇ ਮਿਨਿਸਟਰ ਨੇ ਚੀਮਾ ਸਾਹਿਬ, ਕਿਉਂਕਿ ਉਹ ਸਿੱਧੇ ਤੌਰ 'ਤੇ ਮੈਨੂੰ ਲੱਗਦਾ ਇਹਨਾਂ ਨੂੰ ਇਨਵੋਲਵ ਹੋਣਾ ਚਾਹੀਦਾ। ਜੇਕਰ ਇਹ ਕਹਿੰਦੇ ਠੇਕੇ 'ਤੇ ਨਹੀਂ, ਤਾਂ ਉਹ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ ਨਸ਼ਾ ਖਤਮ ਕਰ ਦਾਂਗੇ, ਜੋ ਇੱਥੇ 2 ਨੰਬਰ ਦੀ ਦਾਰੂ ਹੀ ਨਹੀਂ ਖਤਮ ਕਰ ਸਕਦੇ ਤਾਂ ਸਰਕਾਰ ਹੋਰ ਕੀ ਕਰੂਗੀ?
ਤੁਹਾਡੇ ਬੱਚੇ ਦਾ ਕੀ ਨਾਮ ਸੀ?
ਜਗਜੀਤ ਸਿੰਘ ਜੀ।
ਕੈ ਬੇਟੇ ਸੀਗੇ ਤੁਹਾਡੇ?
ਇਕੱਲੇ ਇੱਕੋ ਹੀ ਸੀ, ਇੱਕੋ ਹੀ ਸੀ।
ਇੱਕੋ ਬੇਟਾ ਸੀ? ਬੇਟੇ ਦੇ ਗਾਹਾਂ ਬੱਚੇ ਕੈ ਨੇ?
ਇੱਕ ਗੁੱਡੀ ਹੈ ਜੀ 4 ਸਾਲ ਦੀ, ਇੱਕ 6 ਸਾਲ 6 ਮਹੀਨਿਆਂ ਦਾ ਮੁੰਡਾ ਹੈ।
6 ਮਹੀਨਿਆਂ ਦਾ ਮੁੰਡਾ ਹੈ।
ਹਾਂ, ਤਿੰਨ ਭੈਣਾਂ।
ਘਰ ਦਾ ਦੇਖੋ, ਤੁਹਾਡਾ ਕਮਾਉਣੇ ਵਾਲਾ ਪੁੱਤ ਤਾਂ ਚਲਾ ਗਿਆ, ਕਿਵੇਂ ਚੱਲੂਗਾ ਗੁਜ਼ਾਰਾ?
ਉਹੀ ਸੀ। ਇਹ ਤਾਂ ਜੀ ਹੁਣ ਸਰਕਾਰਾਂ ਨੂੰ ਚਾਹੀਦੀ ਆ ਮੰਗ ਦੇਣੀ ਇਹਨਾਂ ਨੂੰ। ਅਸੀਂ ਤਾਂ ਕਿਹੜੇ ਚਲਾਉਣ ਜੋਗਰੇ, ਅਸੀਂ ਤਾਂ ਇਹਨਾਂ ਦੇ ਹੱਥਾਂ ਕੰਨੀ ਝਾਕਦੇ ਤੇ ਸਾਨੂੰ ਤਾਂ ਕਮਾਉਂਦੇ ਹੀ ਇਹੀ ਸੀਗਾ।
ਹੂੰ
ਧੀਆਂ ਵੀ ਇਹਦੇ ਸਿਰ ਤੇ ਹੀ ਤੀਆਂ।
ਹੂੰ
ਤਾਂ ਬੁਰਾ ਹਾਲ ਹੀ ਹੈ ਜੀ, ਸਾਨੂੰ ਮੰਗ ਦੇਣੀ ਚਾਹੀਦੀ ਹੈ ਸਰਕਾਰ ਨੂੰ ਵੀ ਜਵਾਕਾਂ ਨੂੰ ਵੀ ਪੜ੍ਹਾਈ ਦੇਣੀ ਚਾਹੀਦੀ ਹੈ, ਬੱਚੀ ਨੂੰ ਵੀ ਮਾੜਾ ਮੋਟਾ ਕਿਸੇ ਨੌਕਰੀ 'ਤੇ ਲਾਉਣਾ ਚਾਹੀਦਾ, ਤਾਂ ਹੀ ਗੁਜ਼ਾਰਾ ਕਰੂ। ਮੈਂ ਕਿੰਨਾ ਕੁ ਚਿਰ ਨਾ ਮੇਰੇ ਘਰ ਵਾਲਾ ਕਿੰਨਾ ਕੁ ਚਿਰ ਹੈ ਮੈਥੋਂ ਕੋਈ ਅਸੀਂ ਕਮਾ ਕੇ ਤਾਂ ਇਹਨਾਂ ਦੇ ਹੱਥਾਂ ਕੰਨੀ ਝਾਕਦੇ ਤੇ। ਮੈਂ ਤਾਂ ਵਿਹਲੀ ਹੋ ਗਈ ਤੀ ਹੁਣ ਵੀ ਧੀਆਂ ਵਿਆਹੀਆਂ ਗਈਆਂ, ਪੁੱਤ ਆਪਦੇ ਘਰ ਬਾਰ ਦਾ ਹੋ ਗਿਆ। ਮੈਨੂੰ ਤਾਂ ਪਤਾ ਹੀ ਨਹੀਂ ਸੀ ਮੈਨੂੰ ਆਹ ਭੜਕਾ ਕੇ ਮਾਰੂਗਾ। ਤਾਂ ਬਹੁਤ ਔਖੀ ਆ ਬਾਈ, ਮੇਰੇ 8 ਪੇਕਿਆਂ ਦੀਆਂ ਮੌਤਾਂ ਹੋਈਆਂ ਹੋਈਆਂ ਨੇ, ਪਾਸੇ ਭੋਗ ਪਿਆ ਜੇ ਫੌਜੀ ਮੁੰਡੇ ਦਾ।
ਗੁਜ਼ਾਰਾ ਕਰ।
ਦਿਹਾੜੀ ਕਰਦਾ ਸੀ ਜੀ, ਆਥਣੇ ਤੜਕੇ ਆ ਕੇ ਆਥਣੇ ਬੱਚਿਆਂ ਨੂੰ ਖਵਾ ਦਿੰਦਾ ਸੀ ਜੀ।
ਹੂੰ ਹੂੰ
ਹੁਣ ਹੈ ਹੀ ਨਹੀਂ ਵਿਚਾਰੀ ਦੇ ਕੋਈ, ਕਿੱਥੋਂ ਖਾਣਗੇ ਜੀ ਇਹ ਬੱਚੇ?
ਇਹ ਜੇ ਗੱਲ ਕੀਤੀ ਜਾਵੇ, ਤੁਹਾਨੂੰ 13 ਲੱਖ ਰੁਪਏ ਦਾ ਐਲਾਨ ਕੀਤਾ ਸਰਕਾਰ ਨੇ, ਕੀ ਗੁਜ਼ਾਰਾ ਹੋ ਜਾਏਗਾ 13 ਲੱਖ?
ਹਾਂ ਜੀ, ਨਹੀਂ ਹੁੰਦਾ ਜੀ। ਉਹ ਕਿੰਨੇ ਕੁ ਦਿਨ ਚੱਲਣਗੇ ਜੀ, ਗਰੀਬ ਬੰਦੇ ਨੇ।
ਹੂੰ ਕੀ
ਹਾਂ, ਵੱਧ ਤੋਂ ਵੱਧ 2 ਸਾਲ ਖਾ ਲੈਣਗੇ, ਸਾਲ ਖਾ ਲੈਣਗੇ, ਅੱਗੇ ਕੀ ਖਾਣਗੇ ਬੱਚੇ ਜੀ? ਤੇ ਇਹਨਾਂ ਦੇ 4 ਬੱਚੇ ਨੇ ਜੀ।
ਕਿੰਨੇ ਬੱਚੇ ਨੇ ਇਹਨਾਂ ਦੇ?
ਹਾਂ ਹਾਂ, ਬੇਟੇ ਇੱਕ ਤਾਂ ਦੋ ਤਾਂ ਨਿਆਣੇ ਵਰਗੇ ਹੀ ਨੇ ਜੀ।
ਚਾਰ ਬੱਚੇ, ਬੇਟੇ ਕੈ ਨੇ?
ਹਾਂ, ਕੁੜੀਆਂ ਵੱਡੀਆਂ ਸੀ ਜੀ।
ਕੁੜੀਆਂ ਵੱਡੀਆਂ ਨੇ।
ਹਾਂ, ਕੁੜੀਆਂ ਵੱਡੀਆਂ ਜੀ।
ਕਮਾਉਣੇ ਵਾਲੇ ਇਹੀ ਸੀਗੇ?
ਇਹ ਹੀ ਸੀ ਜੀ ਕਮਾਉਣ ਵਾਲਾ।
ਸਰਕਾਰ 'ਤੇ ਵੀ ਇੱਕ ਕਲੰਕ ਹੈ, ਉੱਥੇ ਸਮਾਜ ਲਈ ਵੀ ਮੈਂ ਸਮਝਦਾ ਇੱਕ ਬਹੁਤ ਵੱਡਾ ਕਲੰਕ ਹੈ ਕਿ ਸੰਗਰੂਰ ਜ਼ਿਲ੍ਹੇ ਦੇ ਤਿੰਨ ਪਿੰਡਾਂ 'ਚ, ਗੁੱਜਰਾਂ, ਢੰਡੋਲੀ ਅਤੇ ਸੁਨਾਮ ਸ਼ਹਿਰ 'ਚ ਐਡੀਆਂ ਵੱਡੀਆਂ ਦੁਖਾਂਤ ਵਾਪਰਿਆ ਕਿ ਤਕਰੀਬਨ ਜੋ ਅੰਕੜੇ ਦੱਸਦੇ ਨੇ 21-22 ਮੌਤਾਂ ਨੇ ਜਿਹੜੀਆਂ ਹੋ ਚੁੱਕੀਆਂ ਨੇ।
ਔਰ ਸਰਕਾਰ ਦੇ ਕੰਨ 'ਤੇ ਜੂੰ ਨਹੀਂ ਸਰਕੀ। ਸਭ ਤੋਂ ਵੱਡੀ ਮੰਦਭਾਗੀ ਗੱਲ ਇਹ ਹੈ, ਸਰਕਾਰ ਨੂੰ ਚਾਹੀਦਾ ਸੀ ਕਿ ਜਿੱਥੇ ਉਹਨਾਂ ਇਸ ਕਿਸਮ ਦੇ ਜਿਹੜੇ ਲੋਕ ਧੰਦੇ ਕਰਦੇ ਨੇ, ਉਹਨਾਂ 'ਤੇ ਸਖਤ ਕਾਰਵਾਈ ਹੋਵੇ, ਉਸ ਦੇ ਨਾਲ ਨਾਲ ਬਹੁਤ ਵੱਡੇ ਪੱਧਰ 'ਤੇ ਘੱਟੋ ਘੱਟ 50-50 ਲੱਖ ਰੁਪਏ ਦਾ ਮੁਆਵਜ਼ਾ ਦੇਣਾ ਚਾਹੀਦਾ ਸੀ।